ਅੱਜ ਦੀ ਵੀਡੀਓ ਦੋਸਤੋ ਜੋਧਪੁਰ ਪਾਖਰ ਪਿੰਡ ਤੋਂ ਬਣਾਉਣੀ ਆ ਦੋਸਤੋ, ਬਾਈ ਮਣੀ ਦੇ ਘਰੋਂ। ਬਿਲਕੁਲ ਜਾਇਜ਼ ਜੇ ਭਾਅ ਵਾਲੀ ਇੱਕ ਬਾਈ ਨੇ ਆਹ ਗਾਂ ਸੇਲ ਕਰਨੀ ਆ। ਘਰੇਲੂ ਜਿਹਾ ਕੰਮ ਆ ਦੋਸਤੋ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ। 13 ਤਰੀਕ ਪਹਿਲਾ ਮਹੀਨਾ ਤੇ 2022 ਜੀ 26 ਦੀ ਵੀਡੀਓ ਆ। ਇੱਕ ਬਾਈ ਨੇ ਆਹ ਕ੍ਰਾਸ ਚ ਪੈਂਦੀ ਦੋਸਤੋ ਗਾਂ ਸੇਲ ਕਰਨੀ ਆ। ਕਿੰਨਵਾਂ ਸੂਆ ਸੂੰਦੀ ਆ, ਪਿਛਲੇ ਸੂਏ ਬਾਈ ਕੋਲੇ ਨੇ ਕਿੰਨਾ ਕੁ ਦੁੱਧ ਦਿੱਤਾ, ਉਹ ਸਾਰੀ ਗੱਲਬਾਤ ਆਪਾਂ ਬਾਈ ਮਾਲਕ ਨਾਲ ਕਰਾਂਗੇ। ਹੋਰ ਕੀ ਹਾਲ ਆ ਬਾਈ ਮਣੀ?
ਠੀਕ ਹੈ ਬਾਈ, ਵਧੀਆ।
ਆਪਣਾ ਮੋਬਾਈਲ ਨੰਬਰ ਬੋਲ ਦੇ ਬਾਈ।
9158 058 39।
9158 05839।
058 39। ਹਾਂ ਬਾਈ।
ਮਣੀ ਬਾਈ, ਇਹ ਆਪਣੇ ਘਰੂ ਆ?
ਹਾਂ, ਘਰੂ ਆ ਬਾਈ।
ਠੀਕ ਆ। ਕਿੰਨਵਾਂ ਸੂਆ ਸੂੰਦੀ ਆ?
ਇਹ ਚੌਥਾ ਸੂਗੀ ਬਾਈ।
ਚੌਥਾ ਸੂਆ ਸੂੰਦੀ ਆ।
ਹਾਂ ਬਾਈ।
ਕਿੰਨੇ ਦਿਨ ਰਹਿ ਗਏ ਵੀਰੇ ਇਹਦੇ?
ਇਹ 5-6 ਦਿਨ ਲਊਗੀ ਬਾਈ ਹਜੇ।
5-6 ਦਿਨ ਲੈ ਜੂ।
ਹਾਂ ਬਾਈ।
ਠੀਕ ਆ। ਮਣੀ ਦੇਖ ਬਾਈ, ਤੂੰ ਪਿਛਲੇ ਸੂਏ ਦਾ ਦੁੱਧ ਚੋਇਆ, ਚੌਥਾ ਸੂੰਦੀ ਆ ਹੁਣ?
ਹਾਂ ਬਾਈ।
ਕਿੰਨਾ ਕੁ ਦੁੱਧ ਸੀਗਾ ਬਾਈ?
ਇਹ 17 ਕਿਲੋ ਚੋਇਆ ਬਾਈ।
15 ਤੋਂ ਉੱਤੇ ਉੱਤੇ ਚੋਇਆ?
ਹਾਂ ਬਾਈ।
ਠੀਕ ਆ ਦੋਸਤੋ, ਦਿਨ ਜਿਹੜੇ ਬਾਈ ਕਹਿੰਦਾ ਇਹ ਪੰਜ ਚਾਰ ਲੈ ਜੂਗੀ ਹਜੇ, ਬਾਕੀ ਖੋਲ ਕੇ ਤੋਰ ਕੇ ਦਿਖਾ ਦੂੰ। ਨੰਬਰ ਬਾਈ ਦਾ ਜਿਹੜਾ ਬੋਲਤਾ, ਇੱਧਰ ਨੂੰ ਤੋਰ ਲਾ, ਫਿਰ ਆਪਾਂ ਖੋਲ ਕੇ ਤੋਰ ਕੇ ਦਿਖਾ ਦਈਏ। ਮੁੱਲ ਵੀਡੀਓ ਦੇ ਵਿੱਚ ਹੀ ਕਰਵਾ ਦਾਂਗੇ। ਆ ਤੁਸੀਂ ਚੈੱਕ ਆ ਮਣੀ, ਬਾਲ ਜੋ ਤੋਂ ਕਿ ਕੱਟਾ ਖਾਂਦਾ ਨਾਲ?
ਇਹ ਕੱਟਾ ਖਾਂਦਾ ਬਾਈ ਯਾਰ।
ਜੀਭ ਜੀ ਮਾਰੀ ਜਾਂਦਾ ਰਹਿੰਦਾ ਹਨਾ।
ਇਹ ਇੱਕ ਠੰਡ ਆ ਯਾਰ, ਤਾਂ ਕਰ।
ਆਹ ਦੇਖੋ ਦੋਸਤੋ, ਤੇ ਜਿਹੜੀਆਂ ਬਈ ਆ ਵਿਚਾਲੇ ਮਾੜੀ ਮੁੱਟੀ ਸ਼ਾਂਖ ਜੀ ਇਹਦੇ ਥਣਾਂ ਦੇ।
ਇਹ ਬਾਈ ਕਿਸੇ 'ਚ ਦੁੱਧ ਨਹੀਂ ਆਉਂਦਾ।
ਦੁੱਧ ਕਿਸੇ 'ਚ ਨਹੀਂ ਆਉਂਦਾ?
ਨਾ ਬਾਈ।
ਠੀਕ ਆ, ਕਈ ਵਾਰੀ ਆਇਆ ਹੁੰਦਾ ਨਾ ਹਨਾ।
ਨਾ, ਕਿਸੇ 'ਚ ਨਹੀਂ ਆਉਂਦਾ ਬਾਈ।
ਮੈਂ ਤੁਹਾਨੂੰ ਕੋਲੋਂ ਦਿਖਾ ਦੂੰ ਦੋਸਤੋ, ਦੁੱਧ ਬਾਈ ਕਹਿੰਦਾ ਕਿਸੇ ਉਸ ਚੋਂ ਨਹੀਂ ਆਉਂਦਾ, ਨਾਲ ਜਿਹੜੀਆਂ ਹੈਗੀਆਂ ਸਾਖਾਂ ਹੈਗੀਆਂ। ਆਹ ਦੇਖੋ, ਬੱਤ ਜੇ ਭਾਜੇ ਵਾਲੀ ਆ ਬਾਈ, ਕਿਸੇ ਛੋਟੇ ਪਰਿਵਾਰ ਨੇ, ਜ਼ਿਮੀਦਾਰ ਨੇ ਲੈਣੀ ਆ। ਆਹ ਦੇਖੋ ਬਾਈ, ਸਾਂਖਾਂ ਹੈਗੀਆਂ ਜ਼ਰੂਰ ਹੈਗੀਆਂ ਵਾਹਵਾ ਹਨਾ।
ਹਾਂ ਬਾਈ, ਹੈਗੀਆਂ।
ਤਿੰਨ ਚਾਰ ਆ।
ਹਾਂ।
ਤੇ ਚਵਾਈ ਚੂਈ ਦੂੰ ਵਧੀਆ ਠੰਡੀ?
ਹਾਂ ਬਾਈ, ਠੰਡੀ ਆ ਜਮਾ।
ਠੀਕ ਆ।
ਮੱਝਾਂ ਵਰਗਾ ਦੁੱਧ ਆ ਬਾਈ ਇਹਦੀ, 7-8 ਫੈਂਟ ਆਉਂਦੀ ਹੈਗੀ।
ਅੱਛਾ।
7-0 7.5 ਐ ਆਉਂਦੀ ਆ ਫੈਂਟ ਇਹਦੀ।
ਫੈਟ ਵਧੀਆ ਹੁੰਦੀ।
ਹਾਂ, ਮੱਝਾਂ ਵਰਗਾ ਹੀ ਆ ਦੁੱਧ ਤਾਂ। ਕ੍ਰਾਸ ਚ ਪੈ ਗਈ ਨਾ ਤਾਂ ਕਰਕੇ।
ਕ੍ਰਾਸ ਚ ਆ ਗਈ। ਤੇ ਦੁੱਧ ਐਤਕੀ ਪਾ ਦੂਗੀ 15 ਕਿਲੋ?
ਦੇਣਾ ਤਾਂ ਚਾਹੀਦਾ ਬਾਈ 16-17 ਕਿਲੋ।
ਅੱਛਾ।
ਹਾਂ, ਜੇ ਦੇਣਾ ਹਜੇ ਲੇਵਾ ਵੀ ਕੱਢੂਗੀ ਯਾਰ। 5-6 ਦਿਨ ਵੀ ਲਊਗੀ।
ਇਹ ਤਾਂ ਮੌਕੇ ਤੇ ਵੱਧ ਬਣਦੀਆਂ ਹੁੰਦੀਆਂ, ਬਾਕੀ ਬਈ ਉਹ ਜਿਹੇ ਹਿਸਾਬ ਨਾਲ।
ਢਿੱਲੀ ਬਹੁਤ ਪਈ ਆ ਬਾਈ ਲੇਵੇ ਚ।
ਤੇ ਭਾਅ ਕੀ ਕਰਾਂਗੇ ਮਣੀ ਬਾਈ ਇਹਦਾ?
55,000 ਕਰ ਦਿਆਂ ਬਾਈ।
ਜਾਇਜ਼ ਹੀ ਆ ਜਮਾ?
ਜਾਇਜ਼ ਹੀ ਆ ਬਾਈ।
ਕੋਈ ਰਿਆਤ ਰੂਤ ਬਾਈ?
ਕੋਈ ਨਾ, ਮੌਕੇ ਤੇ ਕਰ ਦਾਂਗੇ ਬਾਈ।
ਉਹੋ ਜਿਹਾ ਹੋ ਜੂ।
ਹਾਂ।
ਠੀਕ ਆ ਦੋਸਤੋ, 55,000 ਬਾਈ ਨੇ ਡਿਮਾਂਡ ਰੱਖੀ ਹੈ ਵੀਰੇ। ਆਮ ਜੇ ਘਰੋਂ ਆ, ਬਿਲਕੁਲ ਜਾਇਜ਼ ਜਿਹਾ ਕੰਮ ਕਰਿਆ ਬਾਈ ਨੇ। ਪਹਿਲਾਂ ਆਪਾਂ ਇੱਕ ਨੀਲੀ ਰਾਵੀ ਝੋਟੀ ਦੀ ਵੀਡੀਓ ਪਾਈ ਸੀ, ਬਹੁਤ ਚੰਗੀ ਝੋਟੀ ਸੀ ਬਾਈ ਕੋਲੇ, ਉਹ ਸੇਲ ਕਰੀ ਆ। ਘਰੇਲੂ ਘਰ ਦਾ ਦੋਸਤੋ 100 ਸਿਸਟਮ ਹੁੰਦਾ ਹਨਾ, ਤੇ ਅੱਜ ਬਾਈ ਨੇ ਆਹ ਵੇਚਣੀ ਆ। ਸੋ ਜਿਹੜੇ ਵੀ ਮੇਰੇ ਭਰਾ ਨੂੰ ਪਸੰਦ ਆਊ, ਕਰ ਲਿਓ ਵੀਰ ਨਾਲ ਸੰਪਰਕ। ਜੇ ਕਿਸੇ ਭਰਾ ਨੇ ਵਿਕਾਊ ਪਸ਼ੂ ਦੀ ਵੀਡੀਓ ਬਣਾਉਣੀ ਹੈ, ਮੇਰਾ ਨੰਬਰ ਲਿਖ ਲਓ ਬਾਈ, 7529000631। ਵੀਡੀਓ ਦੋਸਤੋ ਜੋਧਪੁਰ ਪਾਖਰ ਪਿੰਡ ਤੋਂ ਤੇ ਜ਼ਿਲ੍ਹਾ ਬਠਿੰਡਾ, ਤਹਿਸੀਲ ਮੌੜ ਮੰਡੀ। ਵੀਡੀਓ ਦੇਖਣ ਲਈ ਧੰਨਵਾਦ ਵੀਰੇ। ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ ਭਰਾਵਾਂ ਨੂੰ।